ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸੌਰਭ ਸੂਦ ਸਾਡੇ ਨਾਲ ਨੇ landmark immigration consultant ਲਿਮਟਿਡ ਤੋਂ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਵਿਦਿਆਰਥੀਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਯੂਕੇ ਦੇ ਵਿੱਚ ਖਰਚਾ ਬਹੁਤ ਜ਼ਿਆਦਾ ਹੈ, ਕਿੰਨੀ ਦੇਰ ਦੀ ਪੜ੍ਹਾਈ ਹੈ, ਖਰਚਾ ਨਿਕਲ ਜਾਏਗਾ, ਕੀ ਸਕਸੈਸਫੁਲੀ ਚੰਗੇ ਕੋਰਸ ਨਾਲ ਪੜ੍ਹਾਈ ਤੋਂ ਬਾਅਦ ਆਪਸ਼ਨਸ ਨੇ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਐਡਰੈਸ ਕਰਨਗੇ ਸੌਰਭ ਜੀ। ਸੌਰਭ ਜੀ, ਮੈਂ ਚਾਹੂੰਗਾ ਚੰਗੀ ਤਰ੍ਹਾਂ ਨਾਲ ਇਹ ਸਾਰੇ ਵਿਸ਼ੇ ਤੁਸੀਂ ਸਮਝਾਓ।
ਸ਼ੁਰੂਆਤ ਕਰਦੇ ਹਾਂ ਕੋਰਸਿਸ ਤੋਂ। ਹਿਊਜ ਵੈਰਾਈਟੀ ਆਫ ਕੋਰਸਿਸ ਨੇ ਯੂਕੇ ਦੇ ਵਿੱਚ, ਚਾਹੇ ਉਹ ਬਿਜ਼ਨਸ ਹੈਗਾ, ਚਾਹੇ ਉਹ ਐਮਬੀਬੀਐਸ ਹੈਗਾ, ਚਾਹੇ ਉਹ ਮੈਡੀਕਲ ਹੈਗਾ, ਚਾਹੇ ਉਹ ਨਰਸਿੰਗ ਹੈਗਾ, ਚਾਹੇ ਉਹ ਆਰਟਸ ਹੈਗਾ, ਚਾਹੇ ਉਹ ਸਾਈਬਰ ਸਿਕਿਉਰਿਟੀ ਹੈਗਾ। ਇਨਫੈਕਟ ਯੂਕੇ ਦੇ ਵਿੱਚ ਇਦਾਂ ਦੀਆਂ ਯੂਨੀਵਰਸਿਟੀਆਂ ਵੀ ਹੈਗੀਆਂ ਨੇ, ਜੇ ਆਪਾਂ ਗੱਲ ਕਰੀਏ ਸਾਈਬਰ ਸਿਕਿਉਰਿਟੀ ਦੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ, ਜਿੱਥੇ ਕਿ ਸਪਾਈਡਰਮੈਨ ਮੂਵੀਜ਼ ਆਪਾਂ ਦੇਖਦੇ ਹਾਂ, ਜਿੱਥੇ ਉਹ ਸ਼ੂਟ ਹੋਈਆਂ ਨੇ, ਉਹ ਯੂਨੀਵਰਸਿਟੀਜ਼ ਦੇ ਵਿੱਚ ਉਹਨਾਂ ਨੇ ਉਹਨਾਂ ਨੇ ਕੈਮਰੇਜ਼ ਵੀ ਇਦਾਂ ਦੇ ਰੱਖੇ ਹੋਏ ਨੇ ਜਿੱਥੇ ਕਿ ਬੱਚਾ ਉਸ ਕੈਮਰੇ ਨਾਲ ਸ਼ੂਟ ਕਰਦਾ ਹੈ ਤੇ ਆਪਣੀ ਟ੍ਰੇਨਿੰਗ ਲੈਂਦਾ ਹੈ। ਸੋ ਇਹ ਚੀਜ਼ਾਂ ਨੇ ਯੂਕੇ ਦੇ ਵਿੱਚ। ਦੂਜੀ ਜੇ ਆਪਾਂ ਗੱਲ ਕਰਦੇ ਹਾਂ, ਸਾਡੇ ਕੋਲੇ ਅਕਸਰ ਬੱਚਾ ਪੁੱਛਦਾ ਜੀ ਫਾਈਲਿੰਗ ਦੀ ਕੀ ਕਾਸਟ ਹੈ, ਉੱਥੇ ਪੜ੍ਹਾਈ ਦੀ ਕੀ ਕਾਸਟ ਹੈ। ਜੇ ਆਪਾਂ ਸਿਰਫ ਫਾਈਲਿੰਗ ਦੀ ਹੀ ਕਾਸਟ ਦੀ ਗੱਲ ਕਰੀਏ, ਜੇ ਇੰਡੀਆ ਤੋਂ ਜਦੋਂ ਬੱਚਾ ਆਪਣੀ ਸਟੂਡੈਂਟ ਵੀਜ਼ਾ ਦੀ ਫਾਈਲ ਲਾਉਂਦਾ ਹੈ ਤਾਂ ਉਹਦੀ ਕਾਸਟਿੰਗ ਜੇ ਆਪਾਂ ਪ੍ਰਾਇਓਰਿਟੀ ਵੀਜ਼ਾ ਲੈਂਦੇ ਹਾਂ ਤਾਂ ਤਕਰੀਬਨ ਇੱਕ ਲੱਖ ਤੱਕ ਆ ਜਾਂਦੀ ਹੈ। ਉਸ ਤੋਂ ਬਾਅਦ ਸਭ ਤੋਂ ਮੇਜਰ ਪੁਆਇੰਟ ਹੈ ਕਿ ਬੱਚੇ ਦੀ ਇੰਸ਼ੋਰੈਂਸ। ਜਿੰਨੇ ਸਾਲ ਦੀ ਬੱਚੇ ਦੀ ਪੜ੍ਹਾਈ ਹੈ, ਜੇ ਆਪਾਂ ਐਵਰੇਜ ਇੱਕ ਲੱਖ ਰੁਪਏ ਵੀ ਲੈ ਕੇ ਚੱਲਦੇ ਹਾਂ ਤਾਂ ਜੇ ਉਹਦੀ ਤਿੰਨ ਸਾਲ ਦੀ ਬੈਚਲਰਸ ਹੈ ਤਾਂ ਉਹਨੂੰ ਤਿੰਨ ਲੱਖ ਰੁਪਏ ਇੰਸ਼ੋਰੈਂਸ ਸ਼ੋ ਕਰਨੀ ਪੈਂਦੀ ਹੈ। ਹੁਣ ਪ੍ਰੋਸੈਸ ਕੀ ਕਹਿੰਦਾ ਹੈ? ਯੂਕੇ ਦਾ ਪ੍ਰੋਸੈਸ ਇਹ ਕਹਿੰਦਾ ਹੈ ਵੀ ਬੱਚੇ ਦੀ ਪਹਿਲਾਂ ਆਫਰ ਲੈਟਰ ਅਪਲਾਈ ਹੋਏਗੀ। ਯੂਨੀਵਰਸਿਟੀ ਜਦੋਂ ਬੱਚੇ ਕੋਲੇ ਡਾਕੂਮੈਂਟਸ ਜਾਂਦੇ ਨੇ ਤਾਂ ਯੂਨੀਵਰਸਿਟੀ ਬੱਚੇ ਨਾਲ ਗੱਲ ਕਰਨਾ ਚਾਹੁੰਦੀ ਹੈ, ਜਿਹਦੇ ਚ ਅਸੀਂ ਕਹਿੰਦੇ ਹਾਂ ਕਿ ਬੱਚੇ ਦਾ ਇੰਟਰਵਿਊ ਹੁੰਦਾ ਹੈ। ਇਹ ਸਭ ਤੋਂ ਵੱਡਾ ਇੱਕ ਹਊਆ ਬਣਾ ਦਿੱਤਾ ਹੈ ਸਾਡੇ ਕੁਝ ਏਜੰਟਸ ਨੇ, ਜਿਹੜੇ ਬੱਚੇ ਤੋਂ ਬਹੁਤ ਜ਼ਿਆਦਾ ਹੈਫਟੀ ਅਮਾਉਂਟ ਚਾਰਜ ਕਰਦੇ ਨੇ। ਬਟ ਮੈਂ ਇੱਕ ਗੱਲ ਇੱਥੇ ਕਲੀਅਰ ਕਰਦਾ, ਮੈਂ ਖੁਦ ਇੱਕ ਯੂਕੇ ਯੂਨੀਵਰਸਿਟੀ ਪਹਿਲਾਂ ਰਿਪਰੈਜ਼ੈਂਟ ਕਰ ਚੁੱਕਿਆ। ਯੂਨੀਵਰਸਿਟੀ ਸਿਰਫ ਔਰ ਸਿਰਫ ਬੱਚੇ ਨਾਲ ਗੱਲ ਕਰਨਾ ਚਾਹੁੰਦੀ ਹੈ ਕਿ ਬੱਚੇ ਨੇ ਇੰਡੀਆ ਦੇ ਵਿੱਚ ਕੀ ਕੀਤਾ ਹੋਇਆ, ਉਹ ਜਿਹੜਾ ਪ੍ਰੋਗਰਾਮ ਕਰਨ ਆ ਰਿਹਾ ਉਹ ਕਿਉਂ ਕਰਨ ਆ ਰਿਹਾ, ਉਹਦਾ ਇੰਟੈਂਟ ਕੀ ਹੈ, ਤਾਂ ਕਿ ਉਹਨਾਂ ਨੂੰ ਪਤਾ ਹੋਵੇ ਕਿ ਬੱਚਾ ਸਹੀ ਇੰਟੈਂਟ ਨਾਲ ਸਟੱਡੀ ਕਰਨ ਜਾ ਰਿਹਾ। ਔਰ ਉਹਦੇ ਵਿੱਚ ਯੂਨੀਵਰਸਿਟੀ ਸਿਰਫ ਬੱਚੇ ਨਾਲ ਗੱਲ ਕਰਦੀ ਹੈ, ਆਪਾਂ ਉਹਨੂੰ ਇੰਟਰਵਿਊ ਵੀ ਕਹਿ ਸਕਦੇ ਹਾਂ, but they ask very simple questions, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਬੱਚਾ ਕੀ ਕਰ ਚੁੱਕਿਆ ਹੈ, ਕੀ ਕਰਨਾ ਚਾਹੁੰਦਾ ਤੇ ਅੱਗੇ ਉਹਦਾ ਵਿਜ਼ਨ ਕੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ, ਅਕਸਰ ਇੱਕ ਸਵਾਲ ਬੱਚਾ ਸਾਨੂੰ ਪੁੱਛਦਾ ਹੈ ਕਿ ਮੈਨੂੰ ਉੱਥੇ ਜੌਬ ਮਿਲੇਗੀ ਕਿ ਨਹੀਂ ਮਿਲੇਗੀ। ਜੋ ਕਰੰਟ ਬੱਚੇ ਦੀ ਅਰਨਿੰਗ ਹੈ, ਜੋ ਅੱਜ ਦਾ ਬੱਚਾ ਜਿਹੜਾ ਯੂਕੇ ਜਾ ਰਿਹਾ, ਜਿੰਨੇ ਕੁ ਪੈਸੇ ਕਮਾਉਂਦਾ, ਮੈਂ ਤੁਹਾਨੂੰ ਉਹਦੇ ਤੇ ਕੁਝ ਇਨਫੋਰਮੇਸ਼ਨ ਦੇ ਦਿੰਦਾ। ਦਸ ਤੋਂ ਬਾਰਾਂ ਪਾਉਂਡ ਆਵਰਲੀ ਰੇਟ ਬਣਦਾ ਬੱਚੇ ਦਾ ਜੇ ਅੱਜ ਦੀ ਡੇਟ ਦੇ ਵਿੱਚ ਬੱਚਾ ਯੂਕੇ ਜਾ ਕੇ ਜੌਬ ਕਰਦਾ, ਵਿਚ is monthly ਜੇ ਆਪਾਂ ਗੱਲ ਕਰੀਏ ਅੱਠ ਸੌ ਤੋਂ ਨੌ ਸੌ ਪਾਉਂਡ ਬਣਦੇ ਨੇ, ਮ- ਔਰ ਇੰਡੀਅਨ ਕਰੰਸੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਅੱਸੀ ਨੱਬੇ ਹਜ਼ਾਰ ਰੁਪਇਆ ਬਣ ਜਾਂਦਾ ਹੈ। ਹੁਣ ਤੁਸੀਂ ਖੁਦ ਸੋਚ ਕੇ ਦੇਖੋ, ਇੱਕ ਫਰੈਸ਼ਰ ਬੱਚਾ, ਬੈਚਲਰਸ ਕੀਤੀ ਹੈ ਉਹਨੇ ਇੱਥੇ ਜਾਂ ਮਾਸਟਰਸ ਵੀ ਕੀਤੀ ਹੈ, ਉਹ ਇੰਨੇ ਪੈਸੇ ਇੱਥੇ ਐਜ਼ ਅ ਫਰੈਸ਼ਰ ਨਹੀਂ ਕਮਾ ਸਕਦਾ।
ਯੈਸ, ਉੱਥੇ ਡੈਫੀਨਿਟਲੀ ਇਨੀਸ਼ੀਅਲੀ ਬੱਚੇ ਨੂੰ ਸਟਰਗਲ ਜ਼ਰੂਰ ਕਰਨੀ ਪੈਂਦੀ ਹੈ ਕਿਉਂਕਿ ਲੈਂਗੁਏਜ ਬੈਰੀਅਰ ਆਂਦਾ ਹੈ ਜਾਂ ਬੱਚੇ ਲਈ ਇੱਕ ਨਵੀਂ ਕੰਟਰੀ ਹੈ, but within a month or two ਜੇ ਤੁਸੀਂ ਦਸ ਬਾਰਾਂ ਪਾਉਂਡ, ਇਹ ਮਿਨੀਮਮ ਵੇਜਸ ਨੇ। ਨਾਲੇ ਮੈਂ ਇੱਕ ਚੀਜ਼ ਹੋਰ ਇੱਥੇ ਕਲੀਅਰ ਕਰਦਾ, ਇਹ ਮਿਨੀਮਮ ਵੇਜਸ ਨੇ। ਤੇ ਮੈਂ ਤੁਹਾਨੂੰ ਇੱਕ ਲਿੰਕ ਵੀ ਇੱਥੇ ਦਿਖਾਣਾ ਚਾਹੂੰਗਾ ਜਿਹਦੇ ਵਿੱਚ ਲਾਈਵ ਫੀਡ ਚੱਲਦੀ ਹੈ ਵੀ ਇਸ ਟਾਈਮ ਯੂਕੇ ਦੇ ਵਿੱਚ ਕਿੰਨੀਆਂ ਕੁ ਜੌਬਸ ਅਵੇਲੇਬਲ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਫੀਡ ਚੱਲ ਰਹੀ ਹੈ ਵੀ ਇਸ ਟਾਈਮ ਦੇ ਉੱਤੇ ਸੋਸ਼ਲ ਸਕਿੱਲਸ ਦੇ ਵਿੱਚ ਕਿੰਨੀਆਂ ਜੌਬਸ ਨੇ, ਫਾਈਨੈਂਸ ਦੇ ਵਿੱਚ ਕਿੰਨੀਆਂ ਜੌਬਸ ਨੇ। ਜੇ ਮੈਂ ਪੜ੍ਹ ਕੇ ਤੁਹਾਨੂੰ ਦੱਸਾਂ ਤਾਂ ਲਾਈਵ ਫੀਡ ਚੱਲਦੀ ਹੈ, ਮੈਂ ਦੁਬਾਰਾ ਕਹਿ ਦਿੰਦਾ, ਸੋਸ਼ਲ ਸਕਿੱਲ ਦੇ ਵਿੱਚ ਇਸ ਟਾਈਮ ਦੇ ਉੱਤੇ ਵੀਹ ਹਜ਼ਾਰ ਛੇ ਸੌ ਛੱਤੀ ਜੌਬਸ ਅਵੇਲੇਬਲ ਨੇ ਤੇ ਜਿਹੜੀ ਮੀਡੀਅਨ ਸੈਲਰੀ ਆਫਰ ਕਰ ਰਹੇ ਨੇ ਸੋਸ਼ਲ ਸਕਿੱਲ ਦੇ ਵਿੱਚ, ਉਹ ਪਚਵੰਜਾ ਹਜ਼ਾਰ ਪਾਉਂਡ ਸਾਲ ਦਾ ਪੈਕੇਜ ਆਫਰ ਕਰ ਰਹੇ ਨੇ। ਜੇ ਆਪਾਂ ਕੰਪਨੀਆਂ ਦੇਖ ਸਕਦੇ ਹੋ, ਮਾਈਕਰੋਸਾਫਟ ਲਿਖਿਆ ਹੋਇਆ, ਐਨਾਲਿਟੀਕਲ ਸਕਿੱਲਸ ਲਿਖਿਆ ਹੋਇਆ, A W S ਲਿਖਿਆ ਹੋਇਆ। ਜੇ ਆਪਾਂ ਸਾਈਬਰ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਡਿਵੈਲਪਰਸ ਦੀ ਜੌਬ ਨੇ, ਐਨਾਲਿਸਿਸ ਦੀ ਜੌਬ ਨੇ, ਸੌਫਟਵੇਅਰ ਇੰਜੀਨੀਅਰਿੰਗਸ ਦੀ ਜੌਬ ਨੇ, ਪ੍ਰੋਜੈਕਟ ਮੈਨੇਜਮੈਂਟ। ਅਕਸਰ ਬੱਚਾ ਸਵਾਲ ਉਠਾਉਂਦਾ ਜੀ, ਪ੍ਰੋਜੈਕਟ ਮੈਨੇਜਮੈਂਟ ਦੇ ਵਿੱਚ ਮੈਨੂੰ ਜੌਬਸ ਮਿਲਣਗੀਆਂ ਕਿ ਨਹੀਂ ਮਿਲਣਗੀਆਂ? ਤਾਂ ਜੇ ਆਪਾਂ ਰਾਈਟ now ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਪ੍ਰੋਜੈਕਟ ਮੈਨੇਜਮੈਂਟ ਦੇ ਵਿੱਚ ਇਸ ਟਾਈਮ ਪੰਜ ਹਜ਼ਾਰ ਅੱਠ ਸੌ ਚੁਰਾਨਵੇਂ ਜੌਬਸ ਅਵੇਲੇਬਲ ਨੇ ਤੇ ਮਿਨੀਮਮ ਸੈਲਰੀ ਜਿਹੜੀ ਈਅਰਲੀ ਮਿਲੇਗੀ ਬੱਚੇ ਨੂੰ ਸਤਵੰਜਾ ਹਜ਼ਾਰ ਪਾਉਂਡਸ ਦੀ ਮਿਲੇਗੀ। ਤਾਂ ਇੱਕ ਗੱਲ ਮੈਂ ਇੱਥੇ ਹੋਰ ਕਲੀਅਰ ਕਰਦਾ ਵੀ ਜੇ ਆਪਾਂ ਕਹਿ ਦਿੰਦੇ ਹਾਂ ਵੀ ਜੌਬਸ ਨਹੀਂ ਹੈਗੀਆਂ, ਆਪਾਂ ਲਾਈਵ ਜੌਬਸ ਦੇਖ ਰਹੇ ਹਾਂ, ਵਿਚ ਮੀਨਸ ਕਿ ਉੱਥੇ ਜੌਬਸ ਤਾਂ ਹੈਗੀਆਂ ਨੇ। ਫਰਕ ਕੀ ਹੈ ਕਿ ਤੁਸੀਂ ਸਹੀ ਕੰਸਲਟੈਂਟ ਚੁਣਨਾ ਹੈ। ਤੁਸੀਂ ਲੈਂਡਮਾਰਕ ਦੇ ਆਫਿਸ ਆਓ, ਅਸੀਂ ਕੋਈ ਵੀ ਪ੍ਰੋਸੈਸਿੰਗ ਚਾਰਜੇਸ ਨਹੀਂ ਲੈਂਦੇ, ਅਸੀਂ ਕੋਈ ਪੈਕੇਜ ਨਹੀਂ ਕਰਦੇ, ਅਸੀਂ ਕੋਈ ਫੰਡਸ ਦੇ ਚਾਰਜੇਸ ਨਹੀਂ ਲੈਂਦੇ ਬੱਚੇ ਤੋਂ।
Thank you so much. तो आज के एक्सपर्ट हमारे साथ थे और इन्होंने बड़ी अच्छी जानकारी हमारे साथ शेयर की है। स्क्रीन पे नंबर है, आप इस नंबर पर टेलीफोन कॉल कर सकते हैं, पर्सनली मिल सकते हैं। कोई कंफ्यूजन है तो उसे दूर करें और फिर अपनी ज़िंदगी का फैसला करें। Thank you so much.